ਜੀ ਹਨੇਰੀ ਤੂਫਾਨ ਆ ਚੁੱਕਾ ਆ ਤੇ ਬੱਦਲ ਮੈਨੂੰ ਲੱਗਦਾ ਸਾਰਾ। ਓ ਮਾਈ ਗॉड,
ਮੀਂਹ ਪੈਣਾ ਨਹੀਂ ਹੁੰਦਾ ਹਨੇਰੀ।
ਆਹ ਨਾ ਚੀਜ਼ਾਂ ਚੱਲਦੀਆਂ ਹੀ ਸੋਹਣੀਆਂ ਲੱਗਦੀਆਂ। ਤੇ ਅੱਜ ਤੀਜਾ ਦਿਨ ਹੋ ਗਿਆ ਇਹਨੂੰ ਖੁੱਲੀ ਨੂੰ ਤੇ ਹੱਲੇ ਤੱਕ ਇਹ ਵਿਚਾਰੀ ਠੀਕ ਨਹੀਂ ਹੋਈ ਹੈਗੀ। ਤੇ ਅੱਜ ਮੈਨੂੰ ਲੱਗਦਾ ਮਿਸਤਰੀ ਵੀ ਨਹੀਂ ਆਏ ਹੈਗੇ, ਕੱਲ ਲੱਗੇ ਹੋਏ ਸੀ ਸਾਰਾ ਦਿਨ ਵਿਚਾਰੇ ਠੀਕ ਕਰਨ ਲੱਗੇ ਰਹੇ, ਪਰਸੋਂ ਵੀ ਲੱਗੇ ਹੋਏ ਸੀਗੇ। ਤੇ ਢਿੱਲੋਂ ਸਾਹਿਬ ਗਏ ਹੋਏ ਆ ਪਠਾਨਕੋਟ ਨੂੰ, ਕੱਲ ਵੀ ਸਮਾਨ ਲੈ ਕੇ ਆਏ, ਅੱਜ ਵੀ ਲੈ ਕੇ ਲੈਣ ਗਏ ਆ। ਤੇ ਇਹ ਵਿਚਾਰੀ ਪਤਾ ਨਹੀਂ ਕਦੋਂ ਠੀਕ ਹੋਣੀ ਆ। ਇਹ ਚੱਲਦੀਆਂ ਹੀ ਸੋਹਣੀਆਂ ਲੱਗਦੀਆਂ ਤੇ ਜਦੋਂ ਹੁੰਦੀਆਂ ਖਰਾਬ ਹਨਾ ਪਤਾ ਫੇਰ ਲੱਗਦਾ। ਪਰੇ ਹੋਇਆ ਭਰਾਵਾ ਦਾ ਪਤਾ ਵੀ ਨਹੀਂ ਹਲੇ ਕੱਚਾ ਡਰਾਈਵਰ ਆ ਇਹ। ਆਇਆ ਤੂੰ
ਉਧਰੋਂ ਹੀ ਆਇਆ।
ਟਰੈਕਟਰ ਲੈ ਕੇ ਕਿੱਥੇ ਗਿਆ ਹੈਗਾ?
ਉਹ ਟੈਂਕਰ ਸਾਫ਼ ਕਰਦੇ ਸੀਗੇ, ਉਹ ਪਾਇਆ ਸੀ ਪਿੱਛੇ।
ਨਹੀਂ ਉਹ ਚ ਛਬੀਲ ਲਾਉਣੀ ਆ?
ਉਹ ਸਾਫ਼ ਪਾਣੀ ਆ, ਏਦਾਂ ਉਹ ਗਲਾਸ ਵੀ ਧੋਣੇ ਹੁੰਦੇ।
ਅੱਛਾ ਅੱਛਾ, ਆ ਛਬੀਲ ਲੱਗਣੀ ਹੈ ਨਾ ਅੱਡੇ ਤੇ, ਫੇ ਸੇਵਾ ਕਰਦਾ ਮੁੰਡਾ। ਤਾਂ ਮਿਸਤਰੀ ਨਹੀਂ ਅੱਜ ਆਏ ਮਸ਼ੀਨ ਠੀਕ ਕਰਨ ਵਾਲੇ?
ਕਿਹੜਾ ਵਾ? ਕਿੰਨੀ ਕਰਨੀ ਸੀ?
ਉਹ ਤਾਂ ਹਲੇ ਖਲਾਰਾ ਉੱਦਾਂ ਹੀ ਪਿਆ ਆ।
ਕੀ ਪਤਾ, ਡੈਡੀ ਹੈ ਨਹੀਂ ਆ।
ਚਲੋ
ਬੰਦ
ਮੈਂ ਤਾਂ ਕਿਹਾ ਡੋਲੂ ਡੋਲੂ ਲੈ ਕੇ ਚੱਲਾਂ। ਮੁੰਡੇ ਪਰਨਾ ਹੀ ਬੜਾ ਟਿਕਾ ਕੇ ਬੰਨਿਆ ਸੇਵਾਦਾਰ, ਵੱਡੇ ਸੇਵਾਦਾਰ
ਸੇਵਾਦਾਰ ਪਹੁੰਚੇ ਨਹੀਂ ਉੱਥੇ।
ਸੇਵਾਦਾਰ ਆ ਪਿੱਛੇ ਹੀ ਰਹਿ ਗਏ।
ਚੱਲ
ਆ ਵੀ ਆਉਂਦਾ ਇੱਕ
ਇਹਨਾਂ ਬੜੀ ਉੱਥੇ ਸੇਵਾ ਕਰਨੀ ਹੈ, ਛਬੀਲ ਪੀਣ ਚੱਲੇ ਆ ਇਹ।
ਉੱਚਾ।
ਹਾਂ।
ਸੇਵਾਦਾਰ ਤਾਂ ਨਾਂ ਦਾ ਹੀ ਆ।
ਕੰਨ ਵੀ ਤਾਂ
ਕੰਨ ਲਾ ਕੇ ਰੱਖ ਲੈ ਇੱਥੇ।
ਇਹਦੀ ਉੱਥੇ ਵੀਡੀਓ ਬਣਾਉਣੀ ਸੀ ਨਾ, ਜਿਹੜੇ ਤੁਰਿਆ ਆਉਂਦਾ ਸੀ ਮੋਟਰਸਾਈਕਲ ਤੇਲ ਮੁੱਕ ਗਿਆ।
ਆ ਦਸ ਮੋਟਰਸਾਈਕਲ ਤੇਲ ਮੁੱਕ ਗਿਆ ਤਾਂ ਤੋਰ ਕੇ ਲੈ ਕੇ ਆਇਆ, ਹੱਦ ਹੋ ਗਈ ਨਿਮਰ।
ਉੱਥੇ ਤੁਰਿਆ ਆਇਆ।
ਕਿੱਥੇ ਤੋਰ ਕੇ ਲੈ ਗਿਆ? ਲੱਤ ਲਾ ਕੇ ਲਿਆਏ ਮੋਟਰਸਾਈਕਲ ਨੂੰ।
ਉਹ ਪਿੱਛੇ
ਕਿੱਥੋਂ ਆ ਜ- ਜਗ੍ਹਾ ਤੋਂ ਇਹ ਲੱਤ ਲਾ ਕੇ ਆਉਣੀ ਏਦਾਂ ਹੀ।
ਉਹ ਤਾਂ ਅਸੀਂ ਨਾ ਆਉਂਦੇ, ਇਹਨੇ ਤੁਰ ਕੇ ਆਉਣਾ ਸੀਗਾ।
ਉਹ ਵਿਚਾਰਾ ਸਾਹੋ ਸਾਹ ਹੋਇਆ ਹੈਗਾ।
ਬਸ ਹੋਰ ਕਰਾਂ।
ਹਾਂ, ਬਸ ਸਹੀ ਆ।
ਸਹੀ ਇੱਥੇ
ਹਾਂ, ਆ ਵਿੱਚ ਸਹੀ ਆ।
ਸੇਵਾ ਵੀ ਕਰ ਲਏ ਹੋਏ ਨਾ ਹੋਵੇ ਤੁਸੀਂ ਆਪ ਹੀ ਉੱਥੇ ਛਬੀਲ ਦੇ ਤੂੜ ਚਾੜਿਓ ਹੁਣ।
ਰੁਕ ਜਾ
ਸ਼ਰੀਫ ਦੇ ਇੱਕ ਨਾਮ ਬਣਿਆ
ਕੌਣ
ਤੂੰ।
ਸ਼ਰੀਫ ਲੈ ਤਾਂ ਦੱਸ ਪਰਨਾ ਬੰਦੇ ਆ ਯਾਰ। ਆ ਨਹੀਂ ਗੱਲ ਬਣਦੀ ਨਿੰਬੂ, ਰਹਿਣ ਦੇ ਇੱਥੇ ਸਹੀ ਆ।
ਪਰਨਾ ਬੰਦ
ਪਰ ਆ ਨਹੀਂ, ਆਹ ਛੋਟਾ ਆ ਇਹਦਾ ਰੁਮਾਲ। ਉਹ ਠੀਕ ਆ ਯਾਰ, ਇਦਾਂ ਸਹੀ ਆ।
ਰਹਿਣ।
ਇਦਾਂ ਆਉਣਾ ਸਹੀ, ਇਦਾਂ ਹੁਣ ਆਉਣਾ।
ਨਾ ਇੱਧਰ ਇਕੱਠਾ ਹੋ ਨਾ ਖਿੱਚ ਮੂੰਹ ਨੂੰ।
ਰੁਕ ਜਾ,
ਆਹ ਗੱਲ ਅੱਧਾ ਟਕਿਆ ਸੀ।
ਉਹ ਰੁਕ ਜਾ, ਕਰਦਾ ਕਿਤੇ ਚਲ ਗਿਆ
ਹਾਂ, ਕੰਨ ਕਹਿੰਦਾ ਅੱਧਾ ਟਕਿਆ।
ਹੁਣ ਤੇਰੇ ਹੀ ਸਾਲਾ ਏਦਾਂ ਕੀ ਕਰਨਾ। ਆਹੋ, ਇੱਧਰ ਨੂੰ ਬੂਥੀ ਕਰ ਕਾਲੀ ਜੀ।
ਲੈ ਆ ਬਹੁਤ ਗੋਰਾ ਹੁੰਦਾ ਜਿੱਦਾਂ, ਤੇਰੇ ਨਾਲੋਂ ਤਾਂ ਠੀਕ ਆ।
ਚੱਲ ਮੇਰਾ ਪੁੱਤ, ਚੱਲ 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 ਆਵੇ। ਫੋਨ ਆਵੇ ਮਗਰ ਅੱਛਾ ਕਿ ਸਾਨੂੰ ਬੋਤਲ ਲਿਆ ਦਿਓ, ਤੈਨੂੰ ਮੈਂ ਪਹਿਲਾਂ ਹੀ ਦੱਸਾਂ।
ਉਹ ਤੁਸੀਂ ਆਪ ਹੀ ਲੈ ਆਉਣੇ ਆ।
ਚੱਲ ਤੂੰ ਕਿੱਧਰ ਹੋਏਗਾ?
ਹੋਰ ਜੀ ਹਨੇਰੀ ਤੂਫਾਨ ਆ ਚੁੱਕਾ ਆ ਤੇ ਬੱਦਲ ਮੈਨੂੰ ਲੱਗਦਾ ਸਾਰਾ ਏਦਾਂ ਹੀ ਉੱਡ ਜਾਣਾ। ਤੇ ਸਾਡੇ ਤਾਂ ਇੱਥੇ ਪਹਿਲਾਂ ਮਿੱਟੀ ਘੱਟਾ ਇੰਨਾ ਜ਼ਿਆਦਾ ਹੋ ਜਾਂਦਾ ਨਾ, ਤੇ ਬਹੁਤ ਸਾਰੇ ਕੁਛ ਭਰ ਜਾਂਦਾ ਮਿੱਟੀ ਨਾਲ ਹੀ। ਓਹੋ ਓਹੋ, ਮੈਨੂੰ ਲੱਗਦਾ ਮੈਂ ਉੱਡ ਜਾਣਾ, ਮੈਂ ਅੰਦਰ ਚੱਲ ਜਾਵਾਂ ਪਹਿਲਾਂ। ਉਹ ਲੈ ਲਓ, ਬੂਹਾ ਟੁੱਟ ਜਾਣਾ, ਬੂਹਾ ਲਾ ਦੋ। ਇੱਧਰ ਵਿਚਾਰੇ ਮਸ਼ੀਨ ਵਾਲੇ ਲੱਗੇ ਉਹ ਮਸ਼ੀਨ ਠੀਕ ਕਰਨ। ਤੂਫਾਨ ਹੀ ਹੈ ਇੱਕ ਹਿਸਾਬ ਦਾ, ਇੰਨੀ ਮਿੱਟੀ। ਸਾਡੇ ਪਿੰਡ ਹੋਰ ਭਾਵੇਂ ਕੁਛ ਹੋਵੇ ਨਾ ਹੋਵੇ, ਪਰ ਰੇਤਾ ਮਿੱਟੀ ਜ਼ਰੂਰ ਉੱਡਦੀ ਆ। ਹੂੰ ਹੂੰ ਹਨੇਰੀ ਨੇ ਸਾਡਾ ਨੁਕਸਾਨ ਦੇਖੋ ਕਿੰਨਾ ਕੀਤਾ। ਉੱਪਰੋਂ ਜਿਹੜੀ ਕੁਰਸੀ ਆ ਥੱਲੇ ਆ ਗਈ, ਕਿਤੇ ਟੁੱਟ ਨਹੀਂ ਗਈ? ਦੇਖੋ ਤਾਂ ਟੁੱਟ ਤਾਂ ਨਹੀਂ ਗਈ?
ਉੱਪਰ ਆਉਣੇ ਆ, ਉੱਪਰ ਰੱਖ ਦਊਂਗਾ ਫਿਰ।
ਦੇਖ ਤਾਂ ਲਓ, ਮੁੜ ਕੇ ਫੇਰ ਹਵਾ ਆ ਗਈ ਤਾਂ ਫੇਰ ਜਾਂਦੀ ਲੱਗੂ।
ਇਦਾਂ ਥੋੜੀ ਟੁੱਟ ਜਾਣੀ ਆ।
ਇੰਨਾ ਸ਼ੁਕਰ ਇੱਥੇ ਹੀ ਹੈ, ਕਿਤੇ ਉੜ ਕੇ ਗੁਆਂਢੀਆਂ ਦੇ ਘਰ ਨਹੀਂ ਪਹੁੰਚ ਗਈ। ਟੁੱਟ ਤਾਂ ਨਹੀਂ ਗਈ? ਥੱਲੇ ਹੀ ਲੈ ਆਵੋ ਇਹਨੂੰ, ਥੱਲੇ ਹੀ, ਫੇਰ ਹਵਾ ਨਾਲ ਉੜ ਕੇ ਥੱਲੇ ਆ ਜਾਣੀ ਇਹ।
ਸਹੀ ਆ। ਉਹ ਅੰਦਰ ਰੱਖਣੀ ਕਮਰੇ 'ਚ।
ਅੰਦਰ ਰੱਖਿਆ ਉਹ, ਫੇਰ ਜਾਓ। ਮੀਂਹ ਪੈਂਦਾ ਹਲਕਾ ਹਲਕਾ, ਹਲਕੀ ਹਲਕੀ ਬਾਰਿਸ਼ ਹੋ ਰਹੀ ਆ।
ਵਾਈ ਪਾ।
ਆ ਲੋ ਚੱਕੋ ਨੁਕਸਾਨ ਸਾਡਾ, ਹਨੇਰੀ ਨੇ ਨੁਕਸਾਨ ਦੇਖੋ ਇੱਧਰ ਕਿੰਨਾ ਕੀਤਾ। ਓ ਤਾਕੀ ਟੁੱਟ ਗਈ, ਸ਼ੀਸ਼ਾ ਵੀ ਆ ਪਿਆ ਆ।
ਉਹ ਸ਼ੀਸ਼ਾ ਵੀ ਹੋ ਗਿਆ।
ਓ ਮਾਈ ਗॉड,
ਮੀਂਹ ਪੈਣਾ ਨਹੀਂ ਹੁੰਦਾ, ਹਨੇਰੀ ਨੇ ਅੱਤ ਕਰਾ ਕੇ ਰੱਖ ਦੇਣੀ।
ਸਹੀ ਗੱਲ ਆ, ਉਹਨਾਂ ਮੀਂਹ ਨਹੀਂ ਉਹ ਜਿੰਨਾ ਹਨੇਰੀ ਨੇ ਨੁਕਸਾਨ ਕਰ ਦਿੱਤਾ ਸਾਡਾ। ਦੱਸਤਾ ਪਤਾ ਕੀ, ਇਹ ਲੱਗੀ ਨਹੀਂ ਅੰਦਰੋਂ ਤਾਂ ਹੀ ਟੁੱਟੀ ਆ। ਤੁਹਾਨੂੰ ਮੈਂ ਕਹਿੰਦੀ ਵੀ ਸੀ ਲਗਾ ਦੋ ਲਗਾ ਦੋ।
ਚੱਕੋ ਹੁਣ, ਮੀਂਹ ਸਿੱਧਾ ਅੰਦਰ ਜਾਊਗਾ। ਕੁੰਡੀ ਨਹੀਂ ਲੱਗੀ ਉਹ ਹੁਣ ਇਹਦੀ ਅੰਦਰੋਂ। ਸ਼ੀਸ਼ਾ ਕਿੱਥੋਂ ਨਿਕਲਿਆ? ਸ਼ੀ ਹਾਂ ਸੱਚ, ਸ਼ੀਸ਼ਾ ਤਾਂ ਇਹਦਾ ਸ਼ੀਸ਼ਾ ਬਚ ਗਿਆ ਹਨਾ, ਲੱਕੜ ਟੁੱਟ ਗਈ ਆ।
ਇੱਥੇ ਲੱਗਾ ਉਹ ਦੱਸ ਦਾ। ਹੂੰ।
ਚੱਕ ਲਓ ਹੁਣ ਨੁਕਸਾਨ।
ਹੋਰ ਤਾਂ ਨਹੀਂ ਖੁੱਲੀ ਹੋਈ ਕਿਤੇ
ਉੱਧਰ ਵੀ ਦੇ ਉਹ ਆ ਵੀ ਆ, ਨਹੀਂ ਇਹ ਬਚ ਗਈ ਆ, ਉਹ ਹੀ ਆ।
ਉਹ ਉਹਦੇ ਪਰਲੇ ਸਾਈਡ ਜਾ ਕੇ ਉਹ ਪਰੇ ਵੀ ਆ ਇੱਕ।
ਇੱਧਰ ਬਚਾਈ ਆ, ਇੱਧਰੋਂ ਆ ਫਰੰਟ ਤੋਂ। ਪਤਾ ਕੀ ਆ, ਸਿੱਧਾ ਮੀਂਹ ਇੱਧਰ ਨੂੰ ਆ, ਲੱਕੜਾਂ ਦੇ ਉੱਤੇ ਬਾਛੜ ਪੈਂਦੀ ਆ।
ਲਾ ਯਾਰ ਮੂੰਹ ਮਾੜੇ ਜਿਹਾ ਅੰਦਰ ਰੱਖਣ ਨੂੰ।
ਲਾਈਟ ਨਹੀਂ ਜਗਦੀ ਬਾਹਰਲੀ, ਇਨਵਰਟਰ ਤੇ ਨਹੀਂ ਇਹ ਜਗਾਓ ਤਾਂ। ਬਹੁਤ ਨੁਕਸਾਨ ਹੋ ਗਿਆ। ਮੀਂਹ ਇੰਨਾ ਹੈ ਨਹੀਂ ਉਹ।
ਹਵਾ ਨਾ ਹੋਇਆ।
ਰੱਖ ਅੰਦਰ ਸੀ ਖਾਤਾ ਰੱਖ ਨੂੰ।
ਸਾਂਭ ਲਓ ਹੁਣ ਚੀਜ਼ਾਂ, ਪਹਿਲਾਂ ਤਾਂ ਸਾਂਭੀਆਂ ਨਹੀਂ ਉਹ।
ਆਹ ਕਿਹਦਾ ਦਿੱਤੇ?
ਆਹ ਇਧਰੋਂ ਟੁੱਟ ਗਿਆ ਇੱਥੋਂ ਜਿੱਥੋਂ ਤੁਸੀਂ ਬੜੇ ਸੀਗੇ ਨਾ ਉਦੋਂ ਹੋਲੀ ਵਾਲੇ ਦਿਨ ਅੰਦਰ ਦੇਖਿਆ ਵਾ ਤੁਸੀਂ, ਉਦੋਂ ਦੀਆਂ ਤਾਕੀਆਂ ਖੋਲੀਆਂ, ਬੰਦ ਨਹੀਂ ਕੀਤੀਆਂ ਨਾ, ਉਹ ਹਨੇਰੀ ਦੇ ਨਾਲ ਟੁੱਟ ਗਈਆਂ।
ਨਹੀਂ, ਉਹ ਇੱਥੇ ਮੁੜੇ ਸੀਗੇ ਆਪਾਂ।
ਜੇ ਚੀਜ਼ ਖੋਲਦੇ ਉਹਨਾਂ ਨੂੰ ਬੰਦ ਵੀ ਕਰਿਆ ਕਰੋ। ਹਾਂ ਵੀ ਖੁੱਲੀ ਗਈ ਆ, ਲੈ ਤਾਂ।
ਅੰਦਰ ਰੱਖਿਆ ਉਹ ਕੋਠੀ।
ਹਾਂ ਵਿੱਚੋਂ ਹਾਂ ਇਹਦੀ ਤਾਕੀ ਲਾਉਣ ਵਾਲੀ ਆ ਬਾਹਰਲੀ ਸਾਈਡ ਵਾਲੇ ਦੀ, ਇਹ ਵੀ ਖੁੱਲੀ ਹੋਈ ਆ। ਹਾਂ ਦੇਖੋ, ਇਹ ਉਦੋਂ ਦੀਆਂ ਹੋਲੀ ਵਾਲੇ ਦੇ ਦਿਨ ਦੀਆਂ ਹੀ ਆ ਮੈਨੂੰ ਲੱਗਦਾ, ਇਹ ਕਦੇ ਦੇਖੀਆਂ ਹੀ ਨਹੀਂ ਮੁੜ ਕੇ ਵੀ ਖੁੱਲੀਆਂ ਕਿ ਬੰਦ ਆ।
ਨਹੀਂ, ਉਹ ਆ ਤਾਂ ਆਪਾਂ ਇੱਧਰੋਂ ਲੰਘੇ ਸੀਗੇ।
ਫਿਰ ਉਹ ਵੀ ਤਾਕ ਤਾਕੀ ਭਾਜੀ ਖੁੱਲੀ ਗਈ ਆ, ਉਹ ਕਿਹੜਾ ਬੰਦ ਆ।
ਹੁਣ ਵੀ ਖੋਲ ਖੋਲ ਦੇਖਦੇ ਸੀਗੇ ਕਿਹੜੀ ਖੋਲ ਜਾਵੇ, ਕਿਹੜੀ ਨਾ ਖੋਲੇ।
ਆਹੋ ਆਹਾ ਖੋਲ ਖੋਲ ਦੇਖਦੇ ਰਹੇ। ਰਹਿਣ ਦੋ, ਉੱਪਰੋਂ ਤਾਂ ਬੰਦ ਹੋ ਹੀ ਗਈ ਆ, ਹੁਣ ਤੋੜ ਨਾ ਦਿਓ ਕਿਤੇ ਰਹਿੰਦੀ ਵੀ।
ਉਹ ਲੱਗ ਗਿਆ, ਉਹ ਲੱਗ ਗਈ ਆ।
ਤੂੰ ਇਹਨੂੰ ਹਲਾਉਂਦੇ।
ਮੀਂਹ ਵੀ ਆ ਜਾਵੇ ਨਾ ਤਾਂ ਤਾਂ ਫਾਇਦਾ ਵੀ ਆ। ਮੈਨੂੰ ਤਾਂ ਆ ਲੈਣ ਦੋ, ਮੈਨੂੰ ਵੀ ਵਿੱਚੇ ਬੰਦ ਕਰੀ ਜਾਂਦੇ।
ਮੈਂ ਵੀ ਆ ਕੇ ਤੇਰਾ ਉਹ ਕੱਪੜਾ ਜਿਹਾ ਸੀਗਾ ਉੱਪਰ ਨੂੰ। ਇਹ ਚਾਦਰ ਉਧਰ ਨਹੀਂ ਗਿਆ
ਦੇਖੋ ਹਨੇਰੀ ਨੇ ਸਾਡਾ ਕਿੰਨਾ ਨੁਕਸਾਨ ਕੀਤਾ।
ਉਹ।
ਮੈਂ ਤਾਂ ਹਨਾ ਜਿੱਦਾਂ ਹੀ ਹਵਾ ਆਈ, ਮੈਂ ਤਾਂ ਨੱਠ ਕੇ ਅੰਦਰ ਵੜ ਗਈ ਜਦੋਂ ਹਨੇਰੀ ਆਈ। ਮੈਨੂੰ ਬਹੁਤ ਮੈਂ ਪਤਾ ਉਸ ਵੇਲੇ ਮੈਨੂੰ ਧੱਕਾ ਜਿਹਾ ਵੱਜਾ, ਮੈਂ ਕਿਹਾ ਹੋਰ ਨਾ ਕਿਤੇ ਮੈਂ ਉੜ ਹੀ ਜਾਵਾਂ।
ਕਿੱਥੇ ਕਿੱਥੇ ਲੋੜਨ ਲੱਗੇ ਸੀਗੇ।
ਮੈਂ ਤਾਂ ਫਟਾਫਟ ਅੰਦਰ ਨੱਠੇ, ਇੱਕ ਬਿਜਲੀ ਬਹੁਤ ਲਸ਼ਕਦੀ ਸੀਗੀ। ਰਹਿਣ ਦੋ ਹੁਣ, ਹੁਣ ਕੀ ਕਰਨਾ? ਕੀ ਹੋ ਗਿਆ?
ਚਲੋ ਹੁਣ ਇੰਨਾ ਨੁਕਸਾਨ ਵੀ ਹੋਇਆ ਆ, ਹੁਣ ਮੀਂਹ ਵੀ ਪੈ ਜਾਵੇ ਤਾਂ ਹੀ ਆ। ਉਹ ਸ਼ੀਸ਼ਾ ਵੀ ਟੁੱਟ ਗਿਆ, ਆਹ ਸ਼ੀਸ਼ਾ ਵੀ ਟੁੱਟ ਗਿਆ, ਹਲੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਟੁੱਟੇ ਹੋਣੇ, ਉਹ ਸਵੇਰ ਨੂੰ ਪਤਾ ਲੱਗਣੇ।
ਮੈਂ ਤਾਂ ਨਿਕਲ ਗਿਆ।
ਨਹੀਂ, ਉਹ ਦੱਸਿਓ ਮੈਨੂੰ ਕਿੱਦਾਂ ਹੁੰਦੀ ਜਦੋਂ ਉਹ ਬਿਜਲੀ ਲਸ਼ਕਦੀ, ਕੀ ਕਹਿੰਦੇ ਹੁੰਦੇ? ਬਾਬਾ ਫਰੀਦ ਸ਼ਕਰਗੰਜ, ਏਦਾਂ ਏਦਾਂ ਹੀ ਕਹਿੰਦੇ ਹੁੰਦੇ ਖਰੇ ਹਨਾ?
ਉਹ ਮੈਨੂੰ ਪਤਾ। ਹਾਂ,
ਐਵੇਂ ਉਹ ਗਾਹਾਂ ਕੀ ਕਹਿੰਦੇ ਹੁੰਦੇ ਗਾਹਾਂ, ਫਿਰ ਏਦਾਂ ਹੀ ਕਹਿੰਦੇ ਹੁੰਦੇ ਬਾਬਾ ਫਰੀਦ ਸ਼ਕਰਗੰਜ। ਜਦੋਂ ਨਾ ਮੈਂ ਛੋਟੀ ਜਿਹੀ ਹੁੰਦੀ ਸੀਗੀ, ਸਾਡੇ ਘਰਦਿਆਂ ਨੇ ਪਤਾ ਕੀ ਕਰਨਾ, ਜਦੋਂ ਹਨੇਰੀ ਚੱਲਣੀ ਸਾਰਿਆਂ ਨੇ, ਸ਼ਕਤੀਮਾਨ ਵਾਲਾ ਕਿੱਸਾ ਵੀ ਮੈਂ ਕਿਸੇ ਦਿਨ ਸੁਣਾਉਂਗੀ ਵੀ ਸ਼ਕਤੀਮਾਨ ਵਾਲੀ ਮੈਂ ਰੀਸ ਕੀਤੀ ਸੀਗੀ।
ਮੈਨੂੰ ਲੱਗਾ ਸ਼ਕਤੀਮਾਨ ਵਾਲਾ ਕਿੱਸਾ ਸੁਣਾਉਣ ਲੱਗੇ।
ਤਾਂ ਸਾਡੇ ਘਰਦਿਆਂ ਨੇ ਪਤਾ ਕੀ ਕਰਨਾ, ਸਾਰਿਆਂ ਨੇ ਏਦਾਂ ਬਹਿ ਜਾਣਾ ਬਾਹਰ ਜਦੋਂ ਹਨੇਰੀ ਨੂਰੀ ਚੱਲਣੀ, ਤੇ ਇੱਕ ਮੇਰੀ ਛੋਟੀ ਭੈਣ ਰਾਜਵੀਰ ਹੈ ਨਾ, ਤੁਸੀਂ ਮੇਰੇ ਵਲੌਗ 'ਚ ਦੇਖਿਆ ਹੀ ਹੋਣਾ ਉਹਨੂੰ, ਤੇ ਇਹਨਾਂ ਸਾਰਿਆਂ ਨੇ ਬਹਿ ਜਾਣਾ, ਇਹਨਾਂ ਨੂੰ ਨੀ ਡਰ ਲੱਗਣਾ ਹੈਗਾ। ਤੇ ਮੈਨੂੰ ਜਦੋਂ ਹਨੇਰੀ ਆਉਣੀ ਜਾਂ ਬਿਜਲੀ ਲਸ਼ਕਣੀ ਹੈ ਨਾ ਕਿਤੇ, ਮੈਨੂੰ ਡਰ ਲੱਗਣਾ, ਮੈਂ ਪਹਿਲਾਂ ਹੀ ਡਰਦੀ ਨੇ ਅੰਦਰ ਭੱਜ ਜਾਣਾ। ਅੰਦਰ ਜਾ ਕੇ ਮੈਂ ਜਿਉਂ ਕਰਨਾ ਬਾਬਾ ਫਰੀਦ ਸ਼ਕਰਗੰਜ ਜਾਂ ਬਾਬਾ ਫਰੀਦ ਸ਼ਕਰਗੰਜ। ਤੇ ਮੇਰਾ ਹੁਣ ਵੀ ਉਹੀ ਹਾਲ ਆ। ਹੁਣ ਵੀ ਆ ਜਦੋਂ ਬਾਹਰ ਮੈਂ ਹਨੇਰੀ ਦਾ ਵਲੌਗ ਬਣਾਉਂਦੀ ਪਈ ਸੀਗੀ ਨਾ, ਤੇ ਜਦੋਂ ਹਨੇਰੀ ਆ ਮੈਨੂੰ ਧੱਕਾ ਜਿਹਾ ਵੱਜਾ, ਮੈਂ ਉਸਲੇ ਨੱਠ ਕੇ ਅੰਦਰ ਆ ਗਈ। ਮੈਂ ਕਿਹਾ ਲਓ ਵੀ ਮੈਂ ਉੱਡ ਜਾਣਾ, ਮੈਂ ਜਾਵਾਂ ਫਟਾਫਟ। ਤੇ ਜਿੰਨਾ ਟਾਈਮ ਬਿਜਲੀ ਲਸ਼ਕਣੋਂ ਹਟੀ ਨਹੀਂ ਨਾ, ਤੇ ਉਨਾ ਟਾਈਮ ਮੈਂ ਬਾਹਰ ਨਹੀਂ ਨਿਕਲੀ, ਨਾ ਮੈਂ ਫੋਨ ਚੱਕਿਆ ਉਨਾ ਟਾਈਮ। ਤੇ ਮੈਨੂੰ ਸੱਚੀ ਬਹੁਤ ਡਰ ਲੱਗਦਾ ਆ। ਪਰ ਚਲੋ ਏਦਾਂ ਮੈਂ ਕਹਿੰਦੀ ਹੁੰਦੀ ਵੀ ਬਿਜਲੀ ਨਾ ਲਸ਼ਕੇ, ਮੀਂਹ ਆ ਜਾਵੇ, ਮੀਂਹ ਪੈ ਜਿਆ ਕਰੇ, ਬਸ ਇਹ ਆ। ਤੇ ਹੁਣ ਬਾਬਾ ਜੀ ਮੀਂਹ ਪਾ ਦੇਣ, ਤੇ ਮੀਂਹ ਵੀ ਹਲਕਾ ਹਲਕਾ ਜਿਹਾ ਪੈਂਦਾ ਆ, ਤੇ ਜਾਂ ਤਾਂ ਇੱਕ ਵਾਰ ਰਚਮਾ ਜਿਹਾ ਵਧੀਆ ਜਿਹਾ ਪੈ ਜਾਵੇ ਤਾਂ ਹੀ ਆ।
ਨਾਲੇ ਤੇਜ਼ ਥੋੜੀ ਇੰਨਾ, ਇਹ ਰਾਜਮਾ ਪੈਂਦਾ ਪਿਆ ਇਹ।
ਇਹ ਰਚਮਾ ਇਹ ਰਚਮਾ ਕਿੱਥੋਂ ਆ ਮੀਂਹ?
ਇਹ ਰਾਜਮਾ ਹੌਲੀ ਹੌਲੀ ਜਿੱਥੇ ਛੱਡੇਗੀ ਉੱਥੇ ਲਿਖਣੀ ਆ ਥੱਲੇ।
ਲੈ ਇਹ ਤਾਂ ਸੁੱਕ ਜਾਣਾ ਸਵੇਰ ਤੱਕ ਉਦਾਂ ਹੀ, ਜਿੱਦਾਂ ਦੀ ਛਿੱਟ ਡਿੱਗਣ ਤੇ ਹੀ ਆ।
ਉਹ ਜੇ ਇਦਾਂ ਚੱਲਦਾ ਰਿਹਾ ਤੇ ਰਾਜਮਾ ਇਹਨੂੰ ਕਹਿੰਦੇ ਆ।
ਅੱਛਾ ਜੀ, ਠੀਕ ਆ।
ਜਿਹੜਾ ਤੇਜ਼ ਪੈ ਗਿਆ ਉਹ ਰੁੜ ਕੇ ਫਿਰ ਇੱਧਰ ਉੱਧਰ ਟੋਏ ਟਾਂ ਚ ਚੱਲ ਜਾਂਦਾ, ਇਦਾਂ ਹੁੰਦਾ।
ਹਾਂ, ਚਲੋ ਦੇਖਦੇ ਆ ਜੀ ਕਿੰਨਾ ਕੁ ਰਚਮਾ ਪੈਂਦਾ ਮੀਂਹ ਇਹ।
ਨੀਵੇਂ ਥਾਂ ਨੂੰ ਰੁੜ ਜਾਂਦਾ। ਪੈ ਜਵੇ ਤਾਂ ਇਦਾਂ ਪੈ ਜਵੇ, ਤੇਜ਼ ਪੈ ਜਵੇ, ਪੈ ਜਵੇ।
ਪਰ ਸੱਚੀ ਗਰਮੀ ਇੰਨੀ ਹੋਈ ਸੀ ਨਾ, ਗਰਮੀ ਨੇ ਅੱਤ ਹੀ ਕਰਾਈ ਹੋਈ, ਇੰਨਾ ਕਿੰਨਾ ਤਾਪਮਾਨ ਪੰਜਾਹ ਤੱਕ ਪਹੁੰਚਿਆ ਹੁੰਦਾ ਹੈਗਾ।
ਹੁਣ ਸਾਰੀ ਰਾਤ ਪੈਂਦਾ ਰਹੇ ਲੱਗੇ
ਪੈ ਜਵੇ ਸਾਰੀ ਰਾਤ ਫੇਰ ਹੀ ਆ। ਚਲੀਏ ਥੱਲੇ?
ਆ ਲਾਪਿਆ ਸ਼ੁਰੂ ਹੁਣ ਥੱਲੇ ਆ ਚੱਲਾਂ, ਹੁਣ ਲੱਗਾ ਹੋਇਆ।
ਤੁਹਾਨੂੰ ਪਤਾ ਮੈਂ ਮੈਨੂੰ ਫਿਰ ਛੇਤੀ ਡਰ ਵੀ ਲੱਗਣ ਲੱਗ ਪੈਂਦਾ ਹੁੰਦਾ।
ਉਹ ਬਹੁਤ ਪੈਣ ਦੇ ਮਾੜਾ ਜਿਹਾ ਮੋਟਾ ਕਿਤੇ ਮਾੜਾ ਮੋਟਾ ਪੈਂਦਾ ਵੀ ਹੋ ਜਾਊਗਾ। ਪਹਿਲਾਂ ਮਿੱਟੀ ਘੱਟਾ ਇੰਨਾ ਪਿਆ ਮੇਰੇ ਉਹ ਮੈਂ
ਹਾਂ, ਮਿੱਟੀ ਘੱਟਾ ਤਾਂ ਬਹੁਤ, ਮੈਂ ਕਹਿੰਦੀ ਸਾਡੇ ਤਾਂ ਸਾਰੇ ਅੰਦਰ ਬਾਹਰ ਭਰ ਜਾਂਦੇ ਮਿੱਟੀ।
ਇਹ ਤਾਂ ਚੱਕਰੇ ਪਤਾ ਪਿਆ ਲੈਂਸ ਪੰਪ ਤੇ ਤੇਲ ਹੈ ਨਹੀਂ, ਫਿਰ ਮੈਨੂੰ ਚੱਕ ਲਿਆ ਜਾਣਾ ਪਿਆ ਯਾਰ। ਉਹ ਜੇ ਮੈਂ ਉੱਥੇ ਨਾ ਜਾਂਦਾ ਨਾ, ਜੇ ਉੱਥੋਂ ਮਿਲ ਜਾਂਦਾ ਤਾਂ ਹਨੇਰੀ ਤੋਂ ਬਚ ਕੇ ਘਰ ਆ ਜਾਣਾ ਸੀਗਾ, ਨਹੀਂ ਫਿਰ ਮੈਨੂੰ ਚੱਕ ਜਾਣਾ ਪਿਆ ਜਾਨੋਂ ਉੱਥੋਂ।
ਤਾਂ ਹੀ ਤੁਸੀਂ ਹਾਂ ਫਿਰ ਤੁਸੀਂ ਕਿੱਥੇ ਰੁਕੇ ਰਹੇ?
ਹੈਂ,
ਕਿੱਥੇ ਰੁਕੇ ਰਹੇ?
ਰੁਕਿਆ ਥੋੜ੍ਹੀ ਮੈਂ, ਜੇ ਉਹ ਉੱਥੋਂ ਮਿਲ ਜਾਂਦਾ ਨਾ ਲੈਂਸ ਪੰਪ ਤੋਂ ਤੇਲ, ਉਹਨੇ ਖਤਮ ਹੋ ਗਿਆ।
ਨਹੀਂ, ਤੇਲ ਮਿਲਿਆ ਨਹੀਂ ਹੁਣ?
ਯਾਰ ਹਨੇਰੀ ਤੋਂ ਪਹਿਲਾਂ ਦੀ ਗੱਲ ਕਰਦਾ ਮੈਂ, ਉਹਲੇ ਮੈਨੂੰ ਨਾ ਤੇਲ ਮਿਲ ਜਾਂਦਾ
ਇੱਧਰ ਆ ਜਾਓ, ਮੈਂ ਹੁਣ ਤੇਜ਼ ਹੋਣ ਦਿਆ ਲੱਗਦਾ।
ਲੈਂਸ ਪੰਪ ਤੋਂ ਉਸ ਲਈ, ਤੇ ਮੈਂ ਉਹਲੇ ਪਾ ਕੇ ਘਰ ਆਣਾ ਹਨੇਰੀ ਤੋਂ ਪਹਿਲਾਂ ਪਹਿਲਾਂ।
ਹਾਂ,
ਮੈਂ ਫਿਰ
ਫਿਰ ਭਰੇ ਨਹੀਂ ਮਿੱਟੀ ਘੱਟੇ 'ਚ?
ਫਿਰ ਚਾਕੂ ਦਾ ਜਾਣਾ, ਫਿਰ ਭਰ ਕੇ ਆਇਆ, ਫਿਰ ਮਿੱਟੀ ਘੱਟੇ ਨਾਲ ਆਇਆ।
ਹਾਂ, ਚਲੋ ਚਲੋ ਜਿੱਦਾਂ ਵੀ ਆ ਮੀਂਹ ਪੈ ਜਾਵੇ, ਨੁਕਸਾਨ ਤਾਂ ਸਾਡਾ ਹੋ ਹੀ ਗਿਆ ਹੈ ਜਿਹੜਾ ਹੋਣਾ ਸੀਗਾ। ਸ਼ੀਸ਼ੇ ਸ਼ੂਸ਼ੇ ਸਾਡੇ ਟੁੱਟ ਗਏ ਉਹ ਸਭ।
ਨਹੀਂ, ਇੱਥੇ ਯਾਰ ਨਹੀਂ ਇਹਦੇ ਲਵਾਉਣੇ, ਦੁਬਾਰਾ ਕਢਾ ਦਾਂਗੇ ਸਾਰੇ ਜਾ ਕੇ।
ਹਾਂ, ਇਹ ਕਢਾ ਕੇ ਨਾ ਐਲੂਮੀਨੀਅਮ ਦੇ ਲੱਗਣ, ਕਿਉਂਕਿ ਇਧਰੋਂ ਜਿਹੜੀ ਬਾਛੜ ਨਾ ਸਿੱਧੀ ਇੱਧਰਲੀ ਹੁੰਦੀ ਆ ਤੇ ਉਹ ਸਾਰੀ ਲੱਕੜ ਗਲੀ ਜਾਂਦੀ ਆ, ਉਹ ਗਲ ਕੇ ਫਿਰ।
ਹੂੰ। ਉਹ ਤਾਂ ਕਿੱਦਾਂ ਟੁੱਟ ਟੁੱਟ ਕੇ ਟੁੱਟ ਸਾਰੀ।
ਹੂੰ, ਉਹ ਗਲੀ ਹੋਈ ਆ ਤਾਂ ਹੀ ਫਿਰ ਨਾਲੋਂ ਲਿੱਥ ਗਈ।
ਇਹਨੂੰ ਬਾਲ ਲਿਆ ਹੁਣ ਮੈਂ ਤਾਂ ਲਵਾਉਣੇ ਆ।
ਜਿਹੜੀਆਂ ਉਹ ਚਗਾਠਾਂ ਜਿਹੀਆਂ ਨਾ, ਉਹ ਗਲੀ ਜਾਂਦੀਆਂ ਮੀਂਹ ਕਰਕੇ, ਕਿਉਂਕਿ ਮੀਂਹ ਹਨੇਰੀ ਧੁੱਪ ਸਿੱਧੀ ਇੱਧਰ ਨੂੰ ਹੀ ਪੈਂਦੀ ਆ।
ਪਰ ਇਹ ਨਾ ਅੰਦਰ ਅੰਦਰ ਖਰੀਆਂ ਰਹਿੰਦੀਆਂ, ਜਿੱਦਾਂ ਮੰਨ ਲਓ ਮੀਂਹ ਮੂੰਹ ਨਾ ਨਾ ਇੱਥੇ
ਹਾਂ, ਮੀਂਹ 'ਚ ਨਹੀਂ ਸਹੀ ਇਹ ਲੱਕੜ। ਇੱਥੇ ਉਹ ਐਲੂਮੀਨੀਅਮ ਦਾ ਜਾਂ ਸਟੀਲ ਦਾ ਉਹ ਲਵਾਉਂਦੇ ਆ, ਉਹ ਸਹੀ ਰਹਿਣਾ ਇਹ ਪਟਾ ਕੇ ਸਾਰਾ।
ਉਹ ਬਾਹਰ। ਹੂੰ।
ਚਲੋ ਬਾਬਾ ਸੁੱਖ ਰੱਖੇ, ਕਰਾਂਗੇ ਕਿਤੇ।
ਇਹ ਤਾਂ ਅੰਦਰ ਖਰੀਆਂ ਰਹਿੰਦੀਆਂ ਹੁੰਦੀਆਂ, ਬਾਹਰ ਐਵੇਂ ਲਵਾ ਲਈਆਂ। ਉਹ ਜਿਹੜਾ ਲਾਉਣ ਵਾਲਾ ਵੀ ਉਹਨੇ ਵੀ ਨੀ ਦੱਸਿਆ।
ਉਦੋਂ ਕਿਹੜਾ ਇੰਨਾ ਪਤਾ ਹੈ।
ਉਹ ਵੀ ਹੋਰ ਪੈਸੇ ਬਣਾਉਣ ਨੂੰ ਤੁਰਿਆ ਹੋਣਾ, ਕਹਿੰਦਾ ਲਾ ਲਓ ਲਾ ਲਓ, ਏਦਾਂ ਠੀਕ ਹੈ ਠੀਕ।
ਅਗਲੇ ਨੇ ਤਾਂ ਵਿਚਾਰੇ ਨੇ ਡਿਜ਼ਾਈਨ ਪਾ ਪਾ ਕੇ ਲਾਏ ਹੈਗੇ। ਪਤਾ ਕਿੱਧਰ ਆ ਦੇਖੋ, ਰੰਗ ਵੀ ਸਾਰਾ ਖਰਾਬ ਹੋਈ ਜਾਂਦਾ ਨਾ, ਰੰਗ ਵੀ ਸਾਰਾ ਉਹਨਾਂ ਮੀਂਹ ਧੁੱਪ ਦੇ ਨਾਲ ਉਖਣ ਦਿਆ ਆ।
ਹੈ ਵੀ ਨਾ, ਉਹ ਹੈ ਵੀ ਬਹੁਤ ਜ਼ਿਆਦਾ ਨਾ, ਉੱਥੋਂ ਪੇਪਰ ਤੇ ਉੱਥੋਂ ਪੇਪਰ ਤੇ ਉੱਥੋਂ ਦੇਖੋ।
ਹੂੰ, ਆਹ ਦੇਖੋ ਲੱਕੜ ਸਾਰੀ ਆਹ ਖਿੱਲਰੀ ਗਈ ਆ ਵਿਚਾਰੀ, ਆਹ ਦੇਖੋ।
ਨਹੀਂ, ਪੇਪਰ ਦੇਖੋ ਨਾ, ਹੈ ਵੀ ਬਹੁਤ ਬੜਾ ਹੈ ਨਾ ਇਹ।
ਹੂੰ
ਉੱਥੋਂ ਵੀ ਉੱਥੋਂ ਵੀ ਆ।
ਹੂੰ,
ਆ ਆ ਇੱਧਰ ਬਹੁਤ ਪੇਪਰ ਹੋ ਜਾਂਦਾ।
ਉਹੀ ਤਾਂ ਹੈ। ਫਿਰ ਸਿੱਧਾ ਦੇਖੋ ਮੀਂਹ ਹਨੇਰੀ ਵੀ ਤਾਂ ਉੱਤੇ ਹੀ ਪੈਣਾ ਜਾ ਕੇ, ਧੁੱਪ ਵੀ ਇੱਥੇ ਹੀ ਲੱਗਣੀ।
ਇੱਧਰ ਵੀ ਆ, ਉੱਧਰ ਵੀ ਹੋ ਗਿਆ।
ਹਾਂ, ਗਲੀ ਜਾਂਦੀ ਸਾਰੀ ਲੱਕੜ, ਉਹੀ ਫੇਰ ਸ਼ੀਸ਼ੇ ਵਿਚਾਰੇ ਬਚੇ ਹੋ ਆ।
ਇਹ ਤਾਂ ਸ਼ੀਸ਼ਾ ਵਜਾ ਪਿਆ ਯਾਰ।
ਚਲੋ,
ਉਹ ਤਾਂ ਦੇਖਾਂਗੇ ਜੇ ਉਹ ਐਲੂਮੀਨੀਅਮ ਦੇ ਵਿੱਚ ਲੱਗਦੇ ਆ ਸ਼ੀਸ਼ੇ ਇਦਾਂ, ਫਿਰ ਉਹ ਲਾ ਦੂੰਗਾ।
ਐਲੂਮੀਨੀਅਮ ਜਾਂ ਸਟੀਲ ਦੇ ਹੀ ਹੁੰਦੇ ਅੱਜ ਕੱਲ।
ਨਹੀਂ, ਸ਼ੀਸ਼ਾ ਤਾਂ ਇਦਾਂ ਲੱਗ ਜਾਊਗਾ।
ਆਹੋ।
ਆ ਵੀ ਗਲਣ ਲੱਗ ਪਈ ਉਹ।
ਹੂੰ, ਉਹ ਫਿਰ ਬਾਛੜ ਜੋ ਇੱਧਰਲੀ ਹੁੰਦੀ, ਹਵਾ ਜ਼ਿਆਦਾ ਇੱਧਰਲੀ ਹੁੰਦੀ। ਆ ਜਾਓ। ਚਲੋ ਬਿਜਲੀ ਨਾ ਲਸ਼ਕੇ, ਜਿਹੜੀ ਬਿਜਲੀ ਲਸ਼ਕਦੀ ਹੁੰਦੀ ਆ ਨਾ ਗੜ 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 ਕਰਕੇ, ਉਹ ਤੋਂ ਕਿਤੇ ਡਰ ਲੱਗਦਾ, ਉਹ ਤੋਂ ਬਹੁਤ ਡਰ ਲੱਗਦਾ।
ਅੱਤੋਂ ਥੱਲੇ ਥੋੜੇ ਪਿਆ, ਦੋ ਦਿਨ ਪਏ ਹੋਆ ਆਪਾਂ ਇਹ ਕਿੱਥੇ ਚੜ੍ਹਨਾ।
ਕੀ ਹੋਇਆ? ਕੂਲਰ ਵੀ ਬੜੇ ਕਿਤੇ ਵਿੱਚ, ਮੈਂ ਕਹਿੰਦੀ ਪਾਣੀ ਪਾ ਕੇ ਚਲਾਉਣੇ, ਸੁੱਕੇ ਕੂਲਰ ਚੱਲਦੇ ਸਾਡੇ ਵਿਚਾਰੇ।
ਇਹ ਸੁੱਕੇ ਚੱਲਦੇ ਨੇ, ਵਧੀਆ ਹੁੰਦਾ।
ਐਵੇਂ ਪਹਿਲਾਂ ਮੈਨੂੰ ਦੱਸੋ ਕਿਹੜਾ ਮੈਨੂੰ, ਮੈਂ ਰੁਕ ਜਾਓ, ਨਹੀਂ ਇੱਕ ਮਿੰਟ, ਪਹਿਲਾਂ ਮੈਨੂੰ ਸਾਰੇ ਜਣੇ ਦੱਸਿਓ ਵੀ ਕਿਹੜਾ ਇਦਾਂ ਦਾ ਬੰਦਾ।
ਤੇ ਥਾਂ ਤੇ ਪਿਓ ਆ ਨਾ ਇਹ। ਉਹ ਜਿਹੜਾ ਰੇ- ਜਿਹੜਾ ਰੋਜ਼ ਚੱਲਣਾ ਕੂਲਰ ਉਹਦਾ ਠੀਕ ਆ, ਜਿਹੜਾ ਕਦੀ ਕਦੀ ਉਹਦਾ ਸੁੱਕਾ ਚਲਾਉਣਾ ਪੈਂਦਾ ਹੁੰਦਾ।
ਹਾਂ ਹੂੰ, ਵੀ ਮੈਨੂੰ ਸਾਰੇ ਜਣੇ ਕਮੈਂਟਾਂ 'ਚ ਦੱਸਿਓ ਕਿਹੜਾ ਆਪਣਾ ਕੂਲਰ ਜਿਹੜਾ ਬਿਨਾਂ ਪਾਣੀ ਤੋਂ ਚਲਾਉਂਦਾ।
ਉਹਦਾ ਪਾਣੀ ਜਦੋਂ, ਅੱਛਾ, ਜਿਹੜਾ ਕਦੀ ਕਦੀ ਚੱਲਣਾ ਉਹ 'ਚ ਪਾਣੀ ਭਰ ਰੱਖੋ, ਉਹ 'ਚ ਮੱਛਰ ਕਿੰਨਾ ਇਕੱਠਾ ਹੋਣਾ, ਤੂੰ ਦੱਸ ਮੈਨੂੰ।
ਹੂੰ, ਕਿਹਦੇ 'ਚ? ਉਹ ਇੰਨੀ ਗਰਮੀ ਆ, ਪਾਣੀ ਰੋਜ਼ ਚੇਂਜ ਕਰਦੇ ਆ।
ਤੂੰ ਹੈਂ, ਤੇ ਜਿਹੜਾ ਕਦੀ ਕਦੀ ਚਲਾਉਣਾ ਉਹ 'ਚ ਪਾਣੀ ਭਰਿਆ ਰਿਹਾ ਤਾਂ ਫੇਰ ਉਹ 'ਚ ਥੋੜੀ ਪਾਣੀ ਪਾ ਲੈਣਾ ਸੀ।
ਕਦੀ ਕਦੀ ਥੋੜੀ ਆਪਾਂ ਚਲਾਉਣਾ ਫੇਰ ਇੰਨੀ ਇੰਨੀ ਗਰਮੀ 'ਚ ਤਾਂ ਪਾਣੀ ਰੋਜ਼ ਚੇਂਜ ਹੋਣਾ ਚਾਹੀਦਾ ਆ।
ਉਹ 'ਚ ਨਹੀਂ ਪਾਣੀ ਪਾ ਸਕਦੇ ਅਸੀਂ ਯਾਰ।
ਹਾਂ, ਇੱਧਰ ਨੂੰ ਹੋਵੋ।
ਹੂੰ। ਜਿਹੜਾ ਕਦੀ ਕਦੀ ਚਲਾਉਣਾ ਉਹ 'ਚ ਨਹੀਂ ਪਾਣੀ ਪੈਂਦਾ ਹੁੰਦਾ।
ਅੱਛਾ,
ਉਹ ਮੱਛਰ ਉੱਥੇ ਬੈਠਾ ਰਹਿਣਾ, ਉਹੀ ਬਸ ਉਹ ਕੂਲਰ ਚਲਾਤਾ, ਮੱਛਰ ਵਾਲਾ ਸਾਰਾ ਇੱਧਰ ਸਾਡੇ ਵੱਲ।
ਠੀਕ ਹੈ ਜੀ, ਸਾਰੇ ਜਾਣੇ ਮੈਨੂੰ ਦੱਸਿਓ ਹੁਣ।
ਜਿਹੜਾ ਕਦੀ ਕਦੀ ਚਲਾਉਣਾ ਉਹ 'ਚ ਨਹੀਂ ਪਾਣੀ ਪਾਈਦਾ, ਉਹਨਾਂ ਨੂੰ ਸੁੱਕਾ ਚਲਾ ਲਓ, ਨਾਲੇ ਉਹ ਰੱਖਿਆ ਹੁੰਦਾ ਬਾਹਰ।
ਚਲੋ ਦੇਖ ਲੈਨੇ ਹੁਣ ਕਮੈਂਟਾਂ 'ਚ ਲੋਕਾਂ ਦੀ ਆਪਾਂ ਰਾਏ ਦੇਖ ਲੈਣੀ ਆ ਵੀ ਜ਼ਿਆਦਾਤਰ ਕਿੱਦਾਂ ਕੂਲਰ ਚਲਾਈ ਜਾਂਦੇ ਆ, ਰੋਜ਼ ਚਲਾਉਂਦੇ ਆ ਜਾਂ ਕਿੱਦਾਂ ਕਦੀ ਕਦੀ।
ਹੂੰ। ਜਿਹੜਾ ਰੋਜ਼ ਚਲਾਉਣਾ ਉਹ ਉਹ ਕੂਲਰ 'ਚ ਪਾਣੀ ਬਦਲੀ ਜਾਓ, ਜਿਹੜਾ ਕਦੀ ਕਦੀ ਚਲਾਉਣਾ ਉਹ 'ਚ ਨਾ ਪਾਓ, ਇੱਦਾਂ ਹੀ ਚਲਾ ਲਓ।
ਅੱਛਾ।
ਉਹ ਨਾਲੇ ਪਿਆ ਵੀ ਬਾਹਰ ਹੀ ਪਿਆ ਹੁੰਦਾ ਹਵੇਲੀਆਂ 'ਚ।
ਅੱਛਾ ਜੀ, ਠੀਕ ਆ।
ਹਾਂ, ਉਹ ਪਲਾਟਾਂ 'ਚ ਬਾਹਰ ਪਿਆ ਉਹਨੂੰ ਉੱਦਾਂ ਹੀ ਚਲਾਓ।
ਹੂੰ ਹੂੰ
ਪਾਣੀ ਕਿਸੇ ਨੇ ਬਦਲਣਾ ਨਹੀਂ, ਉਹਦੇ ਮੱਛਰਾਂ ਨੇ ਹੱਗ ਹੱਗ ਤੇ ਇੱਦਾਂ ਕਰ ਦੇਣਾ, ਉਹੇ ਪਾਣੀ ਤੁਸੀਂ ਬਾਅਦ ਮੋਹਰੇ ਹਵਾ ਤੁਹਾਡੇ ਵੱਜਣਾ।
ਹੂੰ। ਠੀਕ ਠੀਕ ਆ ਜੀ, ਚਲੋ ਦੇਖਦੇ ਆ ਵੀ ਦੱਸਿਓ ਸਾਰੇ ਜਣੇ ਕਮੈਂਟਾਂ ਦੇ ਵਿੱਚ ਵੀ ਕੌਣ ਸਹੀ ਕੌਣ ਗਲਤ।
ਜਿਹੜਾ ਰੋਜ਼ ਕੂਲਰ ਜਿਹੜਾ ਰੋਜ਼ ਚੱਲਣਾ ਉਹਦਾ ਪਾਣੀ ਰੋਜ਼ ਚੱਲਣੇ ਵਾਲਾ ਉਹਦਾ ਪਾਣੀ ਬਦਲਣੇ ਬਦਲ ਹੋਈ ਜਾਣਾ, ਤੁਸੀਂ ਆਪ ਹੀ ਬਦਲੀ ਜਾਣਾ।
ਅੱਛਾ ਜੀ।
ਜਿਹੜਾ ਕਦੀ ਕਦੀ ਚਲਾਉਣਾ ਉਹ ਥੋੜ੍ਹੀ ਉਹ 'ਚ ਪਾਣੀ ਪਾ ਕੇ ਰੱਖੋ, ਉਹਦਾ ਮੱਛਰ ਇਕੱਠਾ ਹੋਣਾ ਉੱਥੇ।
ਕੋਈ ਨੀ, ਉਹ ਲੱਗ ਜਾਣਾ ਪਤਾ ਕਮੈਂਟਾਂ ਦੇ ਵਿੱਚ ਹੁਣ ਕੌਣ ਸਹੀ ਹੈ ਕੌਣ ਗਲਤ ਆ, ਹਨਾ। ਠੀਕ ਆ ਜੀ, ਤੇ ਆਜੋ ਹੁਣ ਫੇਰ ਚਲੀਏ ਥੱਲੇ, ਕਿੱਥੇ ਹੀ ਸੋਣਾ ਅੱਜ।
ਚਲੋ ਯਾਰ, ਚਲੀਏ, ਆ ਜਾਓ।
ਉਹ ਚਲੋ ਆਜੋ, ਕਿ ਜ਼ਮੀਨ 'ਚ ਹੀ ਘੁੰਮਣਾ
ਸਹੀ ਹੈ, ਥੱਲੇ ਬਹੁਤ ਹੋਮ।
ਥੱਲੇ ਗਰਮੀ ਹੁੰਮ ਜਿਹਾ ਨਾ। ਚਲੋ ਅੱਜ ਮੁੰਡੇ ਨੇ ਸੇਵਾ ਕੀਤੀ, ਉਹ ਥੱਕਿਆ ਪਿਆ ਆ। ਹਵਾ ਬਹੁਤ ਚੱਲਦੀ ਪਈ ਆ। ਓ ਓ ਓ, ਚਲੋ ਮੈਂ ਚੱਲੀ ਥੱਲੇ, ਬਿਜਲੀ ਬਹੁਤ ਲਸ਼ਕਦੀ ਆ।